ਨਾਭੇ ਤੋਂ ਆਏ ਜੀ ਅਸੀਂ। ਆਈ ਕੰਪਲੇਂਟ ਲਿਖੀ ਨਹੀਂ ਅਜੇ ਇਹਨਾਂ ਨੇ।
2 ਘੰਟੇ ਹੋ ਗਏ ਨੇ ਇੱਧਰ ਘੁੰਮਦੇ ਤੇ ਸਾਨੂੰ ਗਏ ਨੇ ਇੱਥੇ ਕੰਪਲੇਨ ਲਿਖਵਾਉਣੀ ਸੀ, ਇੱਥੇ ਕੁਝ ਕਰ ਵੀ ਨਹੀਂ ਰਹੇ ਸਾਡਾ।
ਹਾਂ।
ਕੋਈ ਰਿਪੋਰਟ ਨਹੀਂ ਲਿਖੀ ਹਾਲੇ ਤੱਕ ਸਾਡੀ ਤੇ ਪ੍ਰੋਪਰ ਤਰ੍ਹਾਂ ਗੱਲ ਤੱਕ ਨਹੀਂ ਕਰ ਰਹੇ।
ਅੱਛਾ।
ਸਾਨੂੰ ਕਿਹਾ ਕਿ ਰਿਪੋਰਟ ਇੱਥੇ ਹੋ ਨਹੀਂ ਸਕਦੀ, ਸੁਵਿਧਾ ਸੈਂਟਰ ਹੋਏਗਾ ਸਾਰਾ ਕੰਮ ਤੇ ਉਹ ਅੱਜ ਬੰਦ ਹੈ, ਅਸੀਂ ਕੁਝ ਨਹੀਂ ਕਰ ਸਕਦੇ।
ਅੱਛਾ।
हम लवली प्रोफेशनल यूनिवर्सिटी के स्टूडेंट हैं, बट यहाँ पे दर्शन करने आए थे तो हमारा फ़ोन चोरी हो गया, तो हम यहाँ पर आए थे तो उन्होंने कहा, हम रिपोर्ट लिखवा रहे थे तो उन्होंने कहा हम नहीं लिख सकते, कहीं और जाने के लिए वो कह रहे हैं।
ਫਤਿਹਗੜ੍ਹ ਸਾਹਿਬ ਦਾ ਮੇਨ ਸੁਵਿਧਾ ਸੈਂਟਰ ਹੈ ਪਹਿਲਾਂ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਸਭਾ ਨੂੰ ਮੁੱਖ ਰੱਖਦੇ ਹੋਏ ਆਪ ਜੀ ਨੂੰ ਪਤਾ ਹੈ ਵੀ ਪਿਛਲੇ 15 ਦਿਨਾਂ ਤੋਂ ਇੱਥੇ ਰਸ਼ ਹੋ ਰਿਹਾ ਹੈ ਤੇ ਫਤਿਹਗੜ੍ਹ ਸਾਹਿਬ ਥਾਣੇ ਦੇ ਵਿੱਚ ਮੈਂ ਖੜ੍ਹਾ ਹਾਂ, ਸੁਵਿਧਾ ਸੈਂਟਰ ਹੈ, ਅੱਜ 29 ਤਰੀਕ ਨੂੰ ਬੰਦ ਹੋ ਗਏ। ਹੁਣ ਇਹ ਕਾਫੀ ਦੇਰ, ਕਿੰਨੀ ਦੇਰ ਹੋ ਗਈ ਤੁਹਾਨੂੰ ਖੜ੍ਹੇ? ਜਲੰਧਰ ਤੋਂ ਆਏ ਨੇ ਇਹ।
ਹਾਂਜੀ।
ਕਿੰਨੀ ਦੇਰ?
2 ਘੰਟੇ ਹੋ ਗਏ ਨੇ ਇੱਧਰ ਘੁੰਮਦੇ ਤੇ ਸਾਨੂੰ ਗਏ ਨੇ ਇੱਥੇ ਕੰਪਲੇਨ ਲਿਖਵਾਉਣੀ ਸੀ, ਇੱਥੇ ਕੁਝ ਕਰ ਵੀ ਨਹੀਂ ਰਹੇ ਸਾਡਾ।
ਹਾਂ।
ਕੋਈ ਰਿਪੋਰਟ ਨਹੀਂ ਲਿਖੀ ਹਾਲੇ ਤੱਕ ਸਾਡੀ ਤੇ ਪ੍ਰੋਪਰ ਤਰ੍ਹਾਂ ਗੱਲ ਤੱਕ ਨਹੀਂ ਕਰ ਰਹੇ।
ਅੱਛਾ।
ਹਾਂਜੀ।
ਤੇ ਤੁਹਾਨੂੰ ਕੀ ਜਵਾਬ ਮਿਲਿਆ?
ਸਾਨੂੰ ਕਿਹਾ ਕਿ ਰਿਪੋਰਟ ਇੱਥੇ ਹੋ ਨਹੀਂ ਸਕਦੀ, ਸੁਵਿਧਾ ਸੈਂਟਰ ਹੋਏਗਾ ਸਾਰਾ ਕੰਮ ਤੇ ਉਹ ਅੱਜ ਬੰਦ ਹੈ, ਅਸੀਂ ਕੁਝ ਨਹੀਂ ਕਰ ਸਕਦੇ।
ਅੱਛਾ।
ਤੇ ਫੋਨਾਂ ਨਾਲ ਅਸੀਂ ਡੀਲ ਹੀ ਨਹੀਂ।
ਤੇ ਅੱਜ ਦੇ ਦਿਨ ਇਹਨਾਂ ਦਾ ਸੁਵਿਧਾ ਸੈਂਟਰ ਖੁੱਲ੍ਹਾ ਹੁੰਦਾ, ਕੋਈ ਫਰਕ ਨਹੀਂ ਸੀ ਪੈਣ ਲੱਗਿਆ।
ਬਿਲਕੁਲ। ਤੇ ਜਿਨ੍ਹਾਂ ਦੇ ਫੋਨ
हम लवली प्रोफेशनल यूनिवर्सिटी के स्टूडेंट हैं, बट यहाँ पे दर्शन करने आए थे तो हमारा फ़ोन चोरी हो गया, तो हम यहाँ पर आए थे तो उन्होंने कहा, हम रिपोर्ट लिखवा रहे थे तो उन्होंने कहा हम नहीं लिख सकते, कहीं और जाने के लिए वो कह रहे हैं।
ਕਿੱਥੇ ਜਾਈਏ? ਪਹਿਲਾਂ ਤਾਂ ਮੇਰੀ ਗੱਲ ਸੁਣੋ, ਫਤਿਹਗੜ੍ਹ ਸਾਹਿਬ ਤੋਂ ਬੰਦਾ ਇੱਥੋਂ ਤਕਰੀਬਨ 500-600 ਮੀਟਰ ਤੋਂ ਹੀ ਪੈਂਦਾ ਹੈ ਥਾਣਾ। ਸੁਵਿਧਾ ਜਿਹੜੇ ਲੋਕਲ ਇਹਨਾਂ ਦੇ ਸੀਗੇ, ਇੱਕ ਆਪਣੇ ਪੈਟਰੋਲਿੰਗ ਤੇ ਜਾਂ ਹੋਰ ਕਿਤੇ ਜਿਹੜੀਆਂ ਡਿਊਟੀਆਂ ਸੀਗੀਆਂ, ਬੈਠੇ ਜਿਹੜੇ ਆਪਣੇ ਟੈਂਟ ਲਾਏ ਹੋਏ ਸੀਗੇ ਵੀ ਜਿਹੜੀ ਕੰਪਲੇਂਟ ਦਫ਼ਤਰ ਹੈ ਉਹ ਬੰਦ ਹੋ ਗਏ। ਅੱਜ ਉਹ ਥਾਣੇ ਦੇ ਵਿੱਚ ਜਿਹੜਾ ਹੈ ਸਾਨੂੰ ਇਹ ਜਵਾਬ ਮਿਲਦਾ ਇੱਕ ਆਮ ਪਬਲਿਕ ਨੂੰ। ਰਸ਼ ਤੁਸੀਂ ਦੇਖ ਸਕਦੇ ਹੋ, ਓਨਾ ਹੀ ਰਸ਼ ਹੈ ਜਿੰਨਾ 25, 26, 27 ਨੂੰ ਸੀਗਾ, ਓਨਾ ਹੀ ਰਸ਼ ਅੱਜ ਹੈ, ਕਿਉਂਕਿ ਇਹਨਾਂ ਲਈ ਤਿੰਨ ਦਿਨ ਇਹ ਮੇਨ ਹੁੰਦੇ ਨੇ, 25, 26 ਤੇ 27। 28 ਨੂੰ ਇਹਨਾਂ ਦਾ ਫੇਰ ਉਹੀ ਗੱਲ ਚੱਲ ਪੈਂਦੀ ਹੈ, ਚਲੋ ਵੀ ਫ੍ਰੀ ਹੋ ਗਏ ਅਸੀਂ, ਸੁੱਖ ਸ਼ਾਂਤੀ ਨਾਲ ਸਾਰੀ ਗੱਲ ਹੋ ਗਈ, ਸਭਾ ਜਿਹੜੀ ਹੈ ਨੇਪਰੇ ਚੜ੍ਹ ਗਈ। ਪਰ ਜਿਹੜੀ ਪਬਲਿਕ ਇਹ ਪਰੇਸ਼ਾਨ ਹੁੰਦੀ ਹੈ ਇਸ ਗੱਲੋਂ, ਇਹਦਾ ਮੈਨੂੰ ਦੱਸੋ ਕੌਣ ਜਵਾਬ ਮਿਲੇ ਦਵੇ। ਹੁਣ ਉੱਥੇ ਮੈਂ ਮੁਨਸ਼ੀ ਕੋਲ ਗਿਆ, ਮੁਨਸ਼ੀ ਕਹਿੰਦਾ ਵੀ SHO ਨਾਲ ਗੱਲ ਕਰੋ। SHO ਸਾਹਿਬ ਹੈ ਨਹੀਂ, ਟ੍ਰੈਫਿਕ ਵਾਲੇ ਵੀ ਨਹੀਂ ਹੈ ਨਹੀਂ। ਹੁਣ ਅੱਜ ਮੰਨ ਲਓ ਵੀ ਬੰਦੇ ਦਾ ਕੱਲ੍ਹ ਮੋਬਾਈਲ ਚੋਰੀ ਹੋ ਗਿਆ, ਬੰਦਾ ਅੱਜ ਲਿਖਾਉਣ ਆਇਆ, ਅੱਜ ਲਿਖਾਉਣ ਆਇਆ ਤੇ ਇਹਨਾਂ ਨੇ ਇਸ ਗੱਲ ਪਿੱਛੇ ਇਹ ਗੱਲ ਕਹਿ ਕੇ ਪੱਲਾ ਝਾੜਤਾ, ਕਹਿੰਦੇ ਵੀ ਜਿਹੜੀ ਡੇਟ ਹੈ ਉਹ ਪਿਛਲੀਆਂ ਡੇਟਾਂ ਤੋਂ ਹੀ ਚੈੱਕ ਕੀਤੀ ਜਾਵੇ। ਦੱਸੋ ਹੁਣ ਇਹ ਬੰਦੇ ਕੱਲ੍ਹ ਤੱਕ ਇੱਥੇ ਹੀ ਰਹਿਣ, ਜਿਹੜੇ ਬੰਦੇ ਜਲੰਧਰ ਤੋਂ ਆਏ ਆ, ਇਹਨਾਂ ਨੇ ਤਾਂ ਮੱਥਾ ਟੇਕ ਕੇ ਵਾਪਸ ਜਾਣਾ ਸੀਗਾ। ਹਾਂਜੀ, ਕੋਈ ਦੱਸੋ ਕੁਛ ਮਾੜਾ ਮੋਟਾ ਪੁੱਤ, ਆ ਜਾ ਤੂੰ, ਆ ਜਾ ਇੱਧਰ।
ਮੇਨ ਥਾਣੇ 'ਚ ਖੜ੍ਹਾ ਜੀ, ਜਾਂ ਥਾਣਾ ਜੀ ਫਤਿਹਗੜ੍ਹ ਸਾਹਿਬ ਦਾ। ਕਹਿੰਦਾ ਤੁਹਾਡਾ ਕਿਹਾ ਸਿਰ ਮੱਥੇ, ਪਤਨਾਲਾ ਉੱਥੇ ਦਾ ਉੱਥੇ। ਵਾਹ ਆਏ ਤੁਸੀਂ?
ਨਾਭੇ ਤੋਂ ਆਏ ਜੀ।
ਅੱਛਾ, ਤੁਸੀਂ ਕੰਪਲੇਂਟ ਕੱਲ੍ਹ ਲਿਖਾਈ ਸੀ?
ਆਈ ਕੰਪਲੇਂਟ ਲਿਖੀ ਨਹੀਂ ਅਜੇ ਇਹਨਾਂ ਨੇ।
ਲਿਖੀ ਨਹੀਂ ਹਜੇ? ਹਜੇ ਤੱਕ ਮੋਬਾਈਲ ਦੀ ਕੰਪਲੇਂਟ ਹੀ ਨਹੀਂ ਲਿਖੀ?
ਨਾ ਜੀ।
ਜਦ ਕਿ ਸਾਨੂੰ ਇਸ ਗੱਲ ਪਿੱਛੇ ਝਾੜ ਪਾਈ ਜਾਂਦੀ ਹੈ ਥਾਣੇ 'ਚ ਵੀ ਤੁਹਾਡਾ ਮੋਬਾਈਲ ਕੱਲ੍ਹ ਦਾ ਗੁੰਮ ਹੋਇਆ ਵਾ, ਤੁਸੀਂ ਅੱਜ ਕਿਉਂ ਆਏ ਹੋ?
ਹਾਂਜੀ ਹਾਂ।
ਅੱਜ 3 ਦਿਨ ਬਾਅਦ ਇਸ ਬੰਦੇ ਦੀ ਜਿਹੜੀ ਰਿਪੋਰਟ ਹੈ ਉਹ ਹੁਣ ਤੱਕ ਨਹੀਂ ਲਿਖੀ ਗਈ।
ਕਿਸੇ ਵੀ ਥਾਣੇ 'ਚ ਨਹੀਂ ਲਿਖੀ ਗਈ।
ਸ਼ਹੀਦੀ ਸਭਾ ਤੇ ਆਏ ਹੋ?
ਹਾਂਜੀ।
ਇੱਥੇ ਪੁਖਤਾ ਪ੍ਰਬੰਧ ਹੈ?
ਹਾਂਜੀ ਹਾਂ।
ਇੱਥੇ ਦੀ ਗੱਲ ਕਰਦੇ ਆ, ਤੁਹਾਡਾ ਫੋਨ ਤਾਂ ਇੱਥੇ ਖੋਇਆ ਨਾ?
ਹਾਂਜੀ ਹਾਂ।
ਸਭਾ ਦੇ ਦਿਨਾਂ 'ਚ ਖੋਇਆ ਹੈ।
ਹਾਂਜੀ ਹਾਂ।
ਤੁਸੀਂ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਆਏ ਸੀਗੇ?
ਹਾਂਜੀ ਹਾਂ।
ਤਾਂ ਖੋਇਆ ਨਾ।
ਹਾਂਜੀ।
ਇੱਥੋਂ ਇਹ ਪੰਜਾਬ ਭਰ ਤੋਂ ਬੰਦੇ ਬੁਲਾ ਲੈਂਦੇ ਨੇ।
ਹਾਂਜੀ।
ਲਿਆ ਕੇ ਇੱਥੇ ਖੜ੍ਹੇ ਕਰ ਦਿੰਦੇ ਨੇ ਜੀ। ਲਿਆ ਕੇ ਜੀ ਆਪਣੇ ਆਹ ਡਿਊਟੀਆਂ ਲੱਗ ਗਈਆਂ ਜੀ ਬੰਦਿਆਂ ਦੀਆਂ ਕਾਗਜ਼ੀ ਤੇ, ਜ਼ਮੀਨੀ ਹਕੀਕਤ ਕੋਈ ਵੀ ਨਹੀਂ।
ਹਾਂਜੀ ਹਾਂ।
ਫਿਰ ਇਹਨਾਂ ਨੇ ਬਾਅਦ ਚ ਕਹਿਣਾ ਜੀ ਠੀਕ ਹੈ ਜੀ, ਚਲੋ ਸਾਡਾ ਵਧੀਆ ਨੇਪਰੇ ਚੜ੍ਹ ਗਿਆ ਸਭਾ ਸਾਡੀ ਜਿਹੜੀ। ਆਹ ਦੇਖੋ ਜੀ, ਜਨਤਾ ਪਰੇਸ਼ਾਨ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।